ਰਾਜਪੀਰ ਕੋ ਅੱਛਾ ਕੀ ਗੱਲ ਪੈਣ ਹੋਈ ਸਾਰੀ ਕੁਛ ਨਹੀਂ ਗੱਲ ਕੋਈ ਨਹੀਂ ਮੈਂ ਘਰ ਮੇਰੇ ਘਰ ਵਾਲੇ ਕੰਮ ਤੇ ਗਏ ਹੋਏ ਸੀ ਮੈਂ ਘਰ ਇਕੱਲੀ ਸਾਂ ਤੇ ਮੈਂ ਬੱਚਿਆਂ ਨੂੰ ਨਿਵਾ ਲੂ ਕੇ ਕੱਪੜੇ ਕੁੱਪਰੇ ਧੋਂਦੀ ਪਈ ਸਾਂ ਮੈਂ ਕੱਪੜੇ ਧੋ ਕੇ ਪਾਣੀ ਲਈ ਹੈ ਅਜੇ ਤੇ ਇਹ ਆਏ ਦੋੜਾਂ ਲਾਲਾ ਕੇ ਆਏ ਮਸ਼ੀਨ ਇਹ ਪਹਿਲਾਂ ਪਹਿਲਾਂ ਕਮਰਾ ਟਾਹਤਾ ਇਧਰੋਂ ਫਿਰ ਕੰਧ ਤੋੜਦੀ ਸਾਡੀ ਕੰਧ ਤੋੜ ਕੇ ਮਸ਼ੀਨ ਲਗਾਈ ਫਿਰ ਬੱਚੇ ਮੇਰੇ ਅੰਦਰ ਹੀ ਇਹਨਾਂ ਇਹ ਵੀ ਨਹੀਂ ਵੇਖਿਆ ਬੱਚਿਆਂ ਨੂੰ ਤਾਂ ਕਹਿੰਦੇ ਥੱਲੇ ਹੀ ਦੇ ਦੇਣਾ ਥੱਲੇ ਹੀ ਦੇ ਦੇਣਾ ਮੈਂ ਕਹਾਂ ਥੱਲੇ ਬਾਜੀ ਮੇਰੀ ਗੱਲ ਤੋਂ ਸੁਣੋ ਮੈਂ ਮੇਰੇ ਕਾਰਡ ਵਾਲੇ ਨੂੰ ਆ ਲੰਦੇ ਫੇਰ ਗੱਲ ਕਰਿਓ ਬਾਜੀ ਉਹ ਇਹ ਹੀ ਕਹੁੰਦੇ ਹੀ ਕਿ ਇਹ ਹੀ ਕਬਜ਼ਾ ਕਰੀਏ ਮੇਰੇ ਬੱਚਿਆਂ ਤਾਂ ਅੱਖ ਨਹੀਂ ਵੇਖਿਆ ਬੱਚੇ ਮੇਰੇ ਥੱਲੇ ਦੇ ਚਲੇ ਬਸ ਹੋਰ ਕੋਈ ਇਹ ਮੰਨ ਕਰਨਾ ਚਾਹੁੰਨੇ ਹੈ ਕਾਨੂੰਨ ਸਾਫ ਦੇਣਾ ਚਾਹੀਦਾ ਸਾਡਾ ਜਿਹੜਾ ਘਰ ਬਾਹਰ ਤੋੜਿਆ ਸਾਡਾ ਘਰ ਬਾਹਰ ਬਣਾਉਣਾ ਚਾਹੀਦਾ ਬਸ ਕਿਦਾਂ ਸਮਾਨ ਕਿਦਾਂ ਬਣਾਇਆ ਹੈ ਕਰ ਬਸ ਸਮਾਨ ਬਾਜੀ ਹੁਣ ਤੁਹਾਨੂੰ ਵੀਰ ਜੀ ਕੀ ਦੱਸਾਂ 5-500 ਰੁਪਈਆ ਜੋ ਕਹਤੇ ਤੁਹਾਨੂੰ ਪਤਾ ਹੀ ਆ ਮਾਹਾਂ ਤੇ ਚੀਜ਼ਾਂ ਬਣਾਈਆਂ ਦੀਆਂ ਕਿਸ ਤਰ੍ਹਾਂ ਦੇ ਚੀਜ਼ਾਂ ਲੈਣੀਆਂ ਇਸ ਤਾਂ ਨਹੀਂ ਵੇਖਿਆ ਕੰਨ ਸਾੜੇ ਇੱਕ ਚੀਜ਼ ਤੋੜ ਤੇ ਟੀਵੀ ਤੱਕ ਹਾ ਫਰਿਜ ਕੋਈ ਚੀਜ਼ ਨਹੀਂ ਰਹਿਣ ਦਿੱਤੀ ਬੈੱਡ ਤੱਕ ਨਹੀਂ ਰਹਿਣ ਦਿੱਤਾ ਕੋਈ ਚੀਜ਼ ਸਾੜੀਆਂ ਤੋੜ ਕੇ ਉਹ ਮਾਰੀ ਇੱਕ ਛੱਟੇ ਵੇਖੋ ਕਿੰਨੇ ਪੈਸੇ ਆਪਾਂ ਘਰ ਵਾਲਾ ਵੀ ਗੱਡੀ ਲਾਂਦਾ ਤਸਵੀਰ ਗੱਡੀ ਕਰਦੇ ਪਰ ਬੱਚਿਆਂ ਦੇ ਨਾਲ ਫਿਰ ਕਿਦਾਂ ਘਰ ਦੇ ਵਿੱਚ ਰਾਤ ਕਿਦਾਂ ਗੱਡੀ ਸਾਥ ਬਹੁਤ ਮੁਸ਼ਕਲ ਕੱਢੀ ਫਿਰ 파ਜੀ ਹੁਣੀ ਆਏ ਨੰਬਰ 10 ਸਿੰਘ ਉਹ ਆਏ ਉਹਨਾਂ ਨੇ ਖੜੇ ਆ ਆਪਣੇ ਘਰ ਪੇਹ ਹਨ ਰਹਿਣ ਦੇ ਪਰ ਦਿੱਤੀ ਜਗਾ ਰੋਟੀ ਪਾਣੀ ਹੀ ਦਿੱਤਾ ਹਰ ਇੱਕ ਚੀਜ਼ ਦਿੱਤਾ ਹਾਂਜੀ ਅਸੀਂ ਤੇ ਇਹੀ ਕਹਿੰਦੇ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਡਾ ਘਰ-ਬਾਰ ਬਚਣਾ ਚਾਹੀਦਾ ਅਜਾ ਵੀ ਵੀਰਾ ਕੋਈ ਇਹੀ ਇਨਸਾਫ ਨਹੀਂ ਮਿਲਦਾ ਮੀਡੀਆ ਵਾਲੇ ਕੋ ਸਾਰਿਆਂ ਨੂੰ ਉਹਨਾਂ ਦੇ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਹੈ ਹਾਂਜੀ ਕਾਰਵਾਈ ਪੂਰੀ ਹੋਣੀ ਚਾਹੀਦੀ ਗਰੀਬਾਂ ਨਾਲ ਬਾਸ ਸਿੱਖਾਂ ਮੈਂ ਤਾਂ ਰੋ ਰੋ ਕੇ ਸਭ ਬੱਦ ਸਿਸਾ ਚੰਗੀਆਂ ਦਿੱਤੀਆਂ ਸੀ ਉਹਨਾਂ ਨੂੰ ਜਦੋਂ ਮੇਰੇ ਬੱਚੇ ਥੱਲੇ ਤਾਂ ਲੱਗੇ ਬੱਦ ਸਿਸਾ ਹੀ ਨਿਕਲਦੀ ਹੈ ਗਰੀਬਾ ਕਬੱਦ ਸਿਸਾ ਨਿਕਲਨੀਆ ਹੋੜ ਕੇ ਨਿਕਲਨੀਆ ਇਹਨਾਂ ਨੇ ਇਹ ਵੀ ਨਹੀਂ ਸੋਚਿਆ ਮਜਬੀ ਨਹੀਂ ਕੁੱਤੀ ਕਹਿੰਦੇ ਸੀ ਇਹ ਵੀ ਨਹੀਂ ਸੋਚਿਆ ਜਦੋਂ ਮਜਬੀ ਨਹੀਂ ਕੁੱਤੀ ਕਹਿੰਦੇ ਵੀ ਇਹਨੇ ਸੋਚਦੇ ਤੁਹਾਡੇ ਘਰ ਜਾਣੀਆ ਕਿ ਇਦਾਂ ਦੀਆਂ ਗਾਲਾਂ ਕੱਢ ਕੱਢ ਕੇ ਆਏ ਕੁਛ ਨਹੀਂ ਦਿੱਤਾ ਉਹਨਾਂ ਨੇ ਹਾਂ ਸਹੀ ਇਹ ਹੀ ਚਾਹੁੰਨੇ ਆ ਕਿ ਹਮ ਨੂੰ ਮਸਾਫ ਨਹੀਂ ਨਾ ਚਾਹੁੰਦੇ ਨਾ ਇਕਲਵੰਤ ਸਿੰਘ ਜੀ ਕੋਲੋਂ ਤੇ ਕੀ ਗੱਲ ਹੋਈ ਸਾਰੀ ਕਦੋਂ ਦੇ ਉੱਤੇ ਰਹਿਣ ਦੇ ਵੀ ਦੱਸੋ ਸਾਰਾ ਸੇ 10 12 ਸਾਲ ਤੋਂ ਰਹਿ ਆਂਦੇ ਸਰ ਸਰ ਜੀ ਉਹ ਨਵੇਂ ਨਵੇਂ ਸਾਰ ਸਰਕਾਰ ਬਣੀ ਹੈ ਉਹ ਸੋਚਦੇ ਆ ਕਿ ਇਹ ਥਾਂ ਅਸੀਂ ਕਬਜ਼ੇ ਵਿੱਚ ਲੈ ਲਈਏ ਸਾਰੇ ਸੇਕਾਰਨੀ ਉਹਨਾਂ ਨੇ ਸਾਨੂੰ ਕੁਛ ਦਿਨ ਪਹਿਲਾਂ ਕਿਹਾ ਕਿ ਇਹ ਥਾਂ ਨੂੰ ਛੱਡ ਦਿਓ ਇਹ ਥਾਂ ਪੰਚਾਇਤੀ ਆ ਸਰਕਾਰੀ ਸਾਰਾ ਅਸੀਂ ਗਰਦਾਸਪੁਰ ਹੀ ਗਏ ਹੋਏ ਸਾਰੇ ਇਹਨਾਂ ਪਹਿਲਾਂ ਹੀ ਪਰ ਐਪਲੀਕੇਸ਼ਨ ਆਉਂ ਤਾਂ ਤਿੰਨੇ ਸਾਰੇ ਇਹਨਾਂ ਠਾਹ ਤੇ ਹੀ ਕਰ ਦਿੱਤਾ ਸਰ ਨਾ ਕੋਈ ਸਾਡੇ ਨੋਟਿਸ ਭੇਜਿਆ ਨਾ ਕੋਈ ਲੈਕਮੇ ਵਾਲੇ ਆਏ ਸਾਰਾ ਆਪ ਹੀ ਉਹਨਾਂ ਜੀਸੀਪੀ ਚਲਾਕ ਪਰਗਨ ਸਿੰਘ ਨੇ ਆਪ ਹੀ ਜੀਸੀਪੀ ਚਲਾਕ ਲਈ ਸਾਰਾ ਆ ਰੇ ਦੀ ਕਰ ਦਿੱਤਾ ਘਰ ਵਿੱਚ ਕਿੱਦਾਂ ਪੈਸੇ ਜੋੜ ਕੇ ਬਣਾਇਆ ਦੁੱਖ ਤੇ ਲੱਗਦਾ ਜੀ ਹਾਂਜੀ ਹਾਂਜੀ ਦੁੱਖ ਤੇ ਲੱਗਦਾ ਜੀ ਸਮਾਨ ਵੇਖੋ ਸਾਰੇ ਜੋ ਫ੍ਰਿਜ ਅਲਮਾਰੀ ਸਭ ਕੁਝ ਜੀ ਮੰਜੇ ਮੁੰਜੇ ਸਭ ਟਾ ਟੇਰੀ ਕਰ ਦਿੱਤੀ ਬੱਚੇ ਜਿਆਦਾ ਛੋੜ ਛੋੜੇ ਬੱਚੇ ਕਿੱਦਾਂ ਰਾਤ ਕਿੱਦਾਂ ਕੱਢੀ ਔਖੀ ਨਹੀਂ ਕੱਟੀ ਹਾਂਜੀ ਹਾਂਜੀ ਬਹੁਤ ਔਖੀ ਕੱਟੀ ਜੀ ਜੇ ਇਹਨਾਂ ਦਾ ਭਲਾ ਹੋਏ ਨੰਬਰਦਾਰ ਸਾਹਿਬ ਜੋ ਪੜਵਾਉਂਦੇ ਨੇ ਹਰ ਵੇਖੋ ਉਹ ਵੇਖੋ ਟਰਾਲੀ ਸਦੇ ਛਕਲਾ ਗਏ ਪਰ ਸਾਰੇ ਆਪਣੇ ਘਰ ਵਿੱਚ ਲੈ ਆ ਜਾਂਦੇ ਤੇ ਨਹੀਂ ਤੁਹਾਨੂੰ ਰਹਿਣ ਦੇਣਾ ਤੁਹਾਨੂੰ ਉਥੇ ਸਭ ਕੁਝ ਮਿਲੇਗਾ ਹਰਿਆਣ ਦੇਨ ਨੂੰ ਖਾਨ ਪੀਣ ਨੂੰ ਮਿਲੇਗਾ ਸਾਰੇ ਐਸੇ ਲੋਕਾਂ ਦੇ ਕਾਰਵਾਈ ਹੋਣੀ ਚਾਹੀਦੀ ਹੈ ਕਾਰਵਾਈ ਹੋਣੀ ਚਾਹੀਦੀ ਹੈ ਜੀ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਹੈ ਮਤਰਮੰਦਰ ਜੀ ਸਿੰਘ ਨੰਬਰਦਾਰ ਆ ਪਿੰਡ ਪਟਵਾਂ ਦਾ ਅੱਛਾ ਭਾਈ ਕੀ ਗੱਲ ਕੀ ਹੁੰਦੀ ਹੈ ਜਿਸ ਤਰੀਕੇ ਨਾਲ ਤੁਸੀਂ ਕਹਿੰਦੇ ਸ਼ਿਕਾਇਤ ਵੀ ਦਰਜ ਕਰਾ ਆ ਗਿਆ ਗ੍ਰੀਪ ਤੋਂ ਆ ਪਤਾ ਨਹੀਂ ਮੈਨੂੰ ਇਹਦਾ ਜਾ ਕੇ ਮਤਲਬ ਸ਼ਿਕਾਇਤ ਵੀ ਦਰਜ ਕਰਾਈ ਨਾ ਪਹਿਲਾਂ ਧਮਕੀਆਂ ਦੇ ਘਰ ਛੱਡ ਦੋ ਇਹ ਥਾਂ ਸਾਡਾ ਅਸੀਂ ਕਬਜ਼ਾ ਕਰਨਾ ਵਾ ਲਾਲਕੀਰ ਦੇ ਅੰਦਰ ਜਗਾ ਵਾਏ ਮੇਰਾ ਪਿੰਡ ਤਕਰੀਬਨ 70 80 ਪਰਸ ਜਿਹੜਾ ਲਾਲਕੀਰ ਦੇ ਅੰਦਰ ਹੀ ਹੈ ਨੰਬਰੀ ਥਾਂ ਕਿਸੇ ਦਾ ਨਹੀਂ ਹੈਗਾ ਇਹ ਵਾਸੇ ਕਬਜ਼ਾ ਕਰਨ ਦੀ ਨੀਤ ਨਾ ਮਤਲਬ ਇਹਨਾਂ ਦੇ ਆ ਕੇ ਘਰ ਢਾ ਕੇ ਚੰਗੇ ਭਲੇ ਜੱਟ ਪਰਿਵਾਰ ਆ ਜਿਨ੍ਹਾਂ ਨੇ ਮਤਲਬ ਆ ਕੇ ਘਰ ਢਾਇਆ ਵਾ ਗਲਤ ਗੱਲ ਕੀਤੀ ਹੈ ਬਾਕੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ ਉਹ ਜਿਹੜਾ ਜੀਸੀਬੀ ਚਲਾਉਂ ਆਪ ਖੁਦ ਚਲਾਈ ਹੈ ਪ੍ਰਗਟ ਸਿਕ ਨੇ ਜੀਸੀਬੀ ਖੁਦ ਚਲਾ ਕੇ ਤੇ ਮਤਲਬ ਇਹ ਚੀਜ਼ ਕੀਤੀ ਹੈ ਗਲਤ ਕੀਤਾ ਵਾ ਗਰੀਬ ਦਾ ਵੇਖੋ ਤੁਹਾਡੇ ਸਾਹਮਣੇ ਆ ਕਿਦਾਂ ਸਮਾਨ ਬਣਾਇਆ ਹੋ ਤੋ ਕਿਸਤਾਂ ਤੇ ਉਹ ਚਾਦੀ ਗਾਲੂ ਪੁੱਛੇ ਦਾ ਕੰਮ ਕਰਦੀ ਉਹ ਰਾਜ ਮੇਕ ਜਗੇ ਤੇ ਦਿਹਾੜੀ ਮਿਲ ਗਈ ਲੱਗ ਗਈ ਕਿਨੇ ਕਾਮਕਾਰ ਗੁਰਗੱਦਾ ਕੀ ਬਣਾਇਆ ਪੁਰੀ ਜ ਟੁੱਟ ਗਈ ਸਭ ਕੁਛ ਤਿਆਰ ਛੱਡਾਂ ਛੱਡ ਕਰ ਦਿੱਤਾ ਇੱਥੇ ਪਏ ਸੀ ਰਾਤ ਕੰਬ ਰਜਾਈ ਲੈ ਗਏ ਫਿਰ ਉਹ ਆਪਣੇ ਘਰ ਖੜਿਆ ਉਹ ਟਰਾਲੀ ਲਾ ਕੇ ਦਿੱਤੀ ਐ ਵੀ ਚਲੋ ਕੋਈ ਰਾਤ ਬੰਦਾ ਇਸ ਬਜ਼ੁਰਗ ਸਵਾਲਿਆ ਵੀ ਕੋਈ ਸਮਾਨ ਨਾ ਕੋਈ ਚੋਰੀ ਕਰ ਲਿਆ ਇਹਨਾਂ ਦਾ ਵੀ ਬੜਾ ਮੋਟਾ ਬੱਜ ਗਿਆ ਟੁੱਟਾ ਭੱਜਾ ਘਰ ਸਵਾਲਿਆ ਰੋਟੀ ਪਾਣੀ ਦਿੱਤਾ ਬਾਕੀ ਇਹ ਵੀ ਜਿੱਦਾਂ ਚਿਰ ਮਕਾਨ ਨਹੀਂ ਬੰਦਦਾ ਹੁਣ ਚਿਰ ਮੇਰੇ ਘਰੇ ਰਹਿਣਗੇ ਰੋਟੀ ਪਾਣੀ ਮਿਲੂਗਾ ਬਾਕੀ ਜਲਦੀ ਬਣਾ ਦਿੱਤਾ ਜਾਏਗਾ ਕਿ ਦਾਨੀ ਸੱਜਣ ਕਰੀ ਜਾਂਦੇ ਨੇ ਸੇਵਾ ਕੁਝ ਆਪਣੇ ਲੈਵਲ ਤੇ ਜਿੱਦਾਂ ਕਰਕੇ ਜਲਦੀ ਇਹਨਾਂ ਨੂੰ ਘਰ ਬਣਾ ਕੇ ਦੇ ਬਾਕੀ ਪ੍ਰਸ਼ਾਸਨ ਤੋਂ ਬੰਕਰ ਦਾ ਇਨਸਾਫ ਦਿੱਤਾ ਜਾਏ ਪੁਲਿਸ ਨੇ ਐਫਆਈਰਡੀ ਦਰਜ ਕਰ ਲਈ ਆ ਜਿਹੜੀ ਮਸ਼ੀਨ ਢਾ ਕੇ ਗਈ ਉਹ ਮਸ਼ੀਨ ਕਬਜ਼ੇ ਚ ਲੈ ਲਈ ਆ ਉਹ ਥਾਣੇ ਕਾਲਾ ਨਰ ਲੱਗ ਗਈ ਆ ਬਾਕੀ ਪੁਲਿਸ ਪ੍ਰਸ਼ਾਸਨ ਨੇ ਮਦਦ ਕੀਤੀ ਆ ਸਾਡੀ ਬਹੁਤ ਮਦਦ ਕੀਤੀ ਆ ਫਾਇਦੇ ਕਰਦੇ ਹੁਣ ਵੀ ਜਿਹੜੇ ਬੰਦੇ ਨੇ ਘਰਾਉਣੀ ਹਰਕਤ ਕੀਤੀ ਆ ਉਹਨਾਂ ਨੂੰ ਅਰੈਸਟ ਕੀਤਾ ਜਾਏ ਤਾਂ ਕਿ ਉਹਨਾਂ ਨੂੰ ਸਬਕ ਮਿਲੇ ਵੀ ਗਾਂ ਮਤ ਗਰੀਬ ਕਿਸੇ ਦਾ ਧੱਕਾ ਨਾ ਕਰੀਏ ਅਤ ਇੰਨੀ ਬੇਇਨਤੀ ਕਰਨਾ ਵੀ ਇਹਨਾਂ ਨੂੰ ਥੋੜਾ ਇਨਸਾਫ ਮਿਲਣਾ ਚਾਹੀਦਾ ਬਸ ਨਾ ਜੀ ਮੇਰਾ ਨਾਮ ਗਗਨਦੀਪ ਸਿੰਘ ਕੰਗ ਹੈ ਜੀ ਅੱਛਾ ਗਗਨ ਜੀ ਵੀਡੀਓ ਤੁਹਾਡੇ ਵੱਲੋਂ ਵਾਇਰਲ ਕੀਤੀ ਬ ਇਹ ਲਈ ਨੀ ਦੇ ਇਹੋ ਜੇ ਸਮੇਂ ਦੇ ਵਿੱਚ ਵੀਡੀਓ ਬਣਾਣੀ ਬੜੀ ਔਖੀ ਹੈ। ਅਸੀਂ ਵੀ ਵੀਡੀਓ ਵੇਖ ਕੇ ਤੁਹਾਡੀ ਪਹੁੰਚੇ। ਬਿਲਕੁਲ ਜੀ ਉਸੇ ਪਿਓ ਦਾ ਖੂਨ ਨਾ ਰਗਾਂ ਚ ਜਿਸ ਪਿਓ ਨੇ ਇਹ ਵੀਡੀਓ ਬਣਾਇਆ ਸਾਡੇ ਬਜ਼ੁਰਗ ਨੇ। ਦਾਦੀ ਲੱਗਦੇ ਸੀ ਪਰ ਭੈਣ ਦੀਆਂ ਜਿਹੜੀਆਂ ਹੁਕਾਂ ਸੀ ਨਹੀਂ ਸੁਣ ਕੇ ਰਹਾ ਗਿਆ ਤੇ ਸੋਚਿਆ ਚੱਲ ਪਾ ਦਿੰਦੇ ਆ ਤੇ ਇਹ ਇਨਸਾਨੀਅਤ ਦੇ ਕੇ ਰਿਸ਼ਤੇ ਦੇ ਕੋਲ ਵੀਡੀਓ ਬਣ ਚੋ ਕੋਈ ਨਾ ਕੋਈ ਤੇ ਬਾਤ ਸੁਣੂਗਾ ਤੇ ਬਹੁਤ ਖੁਸ਼ੀ ਹੋਈ ਆ ਲੋਕਾਂ ਨੇ ਹਲਕੇ ਨੇ ਸਾਰਿਆਂ ਬਹੁਤ ਸੰਯੋਗ ਦਿੱਤਾ। ਪੈਸਟੀ ਮੀਡੀਆ ਦਾ ਵੀ ਬਹੁਤ ਧੰਨਵਾਦ ਆ। ਇਨਾ ਆ ਕੇ ਗਰੀਬ ਦੀ ਸੁਣੀ ਆ ਤੇ ਦੂਰ ਦੂਰ ਤੱਕ ਗਲ ਪਹਚਾਈਏ ਅੱਛਾ ਵੀਰ ਜੀ ਜਿਸ ਤੀ ਕੇ ਨਾਲ ਢਹਿ ਢੇਰੀ ਕਰ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਹੈ ਤੁਰੰਤ ਉਹਨਾਂ ਦੇ ਉੱਤੇ ਮੰਗ ਕੀ ਕਰਦੇ ਹੋ ਮੰਗ ਇਹੋ ਕਰਦੇ ਵੀ ਉਹਨਾਂ ਦੀ ਗ੍ਰਿਫਤਾਰੀਆਂ ਹੋਣੀਆਂ ਚਾਹੀਦੀਆਂ ਨੇ ਉਹ ਜੇਲ੍ਹ 'ਚ ਬੰਦੇ ਹੋਣੇ ਚਾਹੀਦੇ ਨੇ ਜਿਹਨਾਂ ਬੰਦੇ ਨੇ ਕਬਜ਼ਾ ਕਰਨ ਦੀ ਨੀਤ ਨਾਲ ਜਿਹਦਾ ਗਰੀਬ ਦਾ ਘਟਾ ਆ ਪਹਿਲਾਂ ਤੇ ਉਹਨਾਂ ਦੀ ਇਨਕੁਆਰੀਆਂ ਕੀਤੀਆਂ ਜਾਂ ਉਹਨਾਂ ਦੇ ਘਰ ਕਾਦੇ 'ਚ ਬਣੇ ਹੋ ਆਪਣੇ ਘਰਾਂ ਦੇ ਪੇਪਰ ਦਿਖਾਉਣ ਉਹਨਾਂ ਦੇ ਖੁਦ ਨੇ ਇਹ ਕਬਜ਼ਿਆਂ ਦੇ ਕੰਮ ਕਰਕੇ ਘਰ ਬਣਾਏ ਹੋਣੇ ਤੇ ਗਰੀਬ ਦਾ ਘਰ ਵੀ ਜੇ ਕਿਤੇ ਬਣਿਆ ਤੇ ਬਿਠਾ ਬਣਿਆ ਰਹਿਣ ਦੋ ਜੇ ਤੂੰ ਆ ਮਹਿਲ ਛੱਤ ਲੈਨੇ ਤੇ ਉਹਦਾ ਘਰ ਰਹਿਣ ਦੋ ਪ੍ਰਸ਼ਾਸਨ ਕੋ ਮੈਂ ਇਹੋ ਮੰਗ ਕਰਦਾ ਗਰੀਬ ਦਾ ਘਰ ਬਣੇ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਪ੍ਰਸ਼ਾਸਨ ਨੂੰ ਨਾਲ ਹੋਣਾ ਚਾਹੀਦਾ ਸੀ ਪ੍ਰਸ਼ਾਸਨ ਆ ਕੇ ਕਾਰਵਾਈ ਕਰਦਾ ਤਾਂ ਕੋਈ ਗੱਲ ਨਹੀਂ ਸੀ ਇਹ ਗੁੰਡਿਆਂ ਵੱਲੋਂ ਕਾਰਵਾਈ ਕੀਤੀ ਗਈ ਹੈ ਮੈਂ ਇਹਨੂੰ ਗੁੰਡਾਗਰਦੀ ਕਾਵਾਂਗਾ ਨੰਗੀ ਗੁੰਡਾਗਰਦੀ ਜਿਹੜੀ ਦਿਂਦਿਆ ਰਹੀ ਹੈ ਪੰਜਾਬ ਤੇ ਕੁਲਵੰਤ ਸਿੰਘ ਪੁੱਤਰ ਸੰਤੋਪ ਸਿੰਘ ਭੰਡਵਾਨੇ ਬਿਆਨ ਲਖਾਇਆ ਪੀ ਮੇਰਾ ਮਕਾਨ ਤਾਹਤਾ ਉਹਦੇ ਸਬੰਧ ਵਿੱਚ ਅਸੀਂ ਉਹ ਰਾਤੀ ਅਨਸਰਾਂ ਦੇ ਖਿਲਾਫ ਐਫਆਈਆਰ ਦੱਚ ਕਰਤੀ ਹੈ ਤਫਤੀਸ਼ ਕਰ ਰਹੇ ਹਾਂ ਜਿਸ ਵੀ ਜਿਹੜੀ ਜਿੰਨਾ ਮਕਾਨਟ ਹੈ ਉਹ ਕਬਜ਼ੇ ਚ ਹੈ ਸਰ ਵੈਸੇ ਕਿੰਨੇ ਸਮੇਂ ਦੇ ਵਿੱਚ ਕਾਰਵਾਈ ਕੀਤੀ ਹੈ ਕਿਉਂਕਿ ਰਾਤੀ ਸ਼ਿਕਾਇਤ ਦਿੱਤੀ ਕਿ ਰਾਤੀ ਕਾਰਵਾਈ ਕਰ ਦਿੱਤੀ ਰਾਤ ਉਸੇ ਵੇਲੇ ਜਦੋਂ ਬਿਆਨ ਲਖਿਆ ਉਸੇ ਵੇਲੇ ਰਾਤੀ ਕੰਪਲੇਂਟ ਕੀਤੀ ਸੀ ਉਸੇ ਵੇਲੇ ਬੋਰਚਾ ਦੱਸਿਆ ਕਿੰਨੇ ਲੋਕਾਂ ਦੇ ਬੋਰਚਾ ਦੱਸਿਆ ਚਾਰ ਲੋਕਾਂ ਦੇ ਖਿਲਾਫ ਦੱਸਿਆ ਕੋਈ ਬੰਦਾ ਰੈਸਟ ਫਾਇਰ ਨਹੀਂ ਅਜੇ ਤਫਤੀਸ਼ ਕਰ ਰਹੇ ਹਾਂ ਜੀ ਰੈਸਟ ਨਹੀਂ ਪਈ ਰਿਪੋਰਟ ਕਰ ਰਹੇ ਜਿਸ ਵੀ ਮੌਕੇ ਤੇ ਰਿਕਵਰ ਹੋਇਆ ਜੀ ਤੋੜ ਨਹੀਂ 12 ਬਾਰ ਰਿਕਵਰ ਹੋਇਆ